ਕਿ Jeet mahinder Singh ਕੱਢਿਆ ਨਹੀਂ ਗਿਆ, Jeet mahinder Singh ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਰਿਜ਼ਾਈਨ ਕੀਤਾ ਸੀ। ਜੀਤ ਮਹਿੰਦਰ ਨੂੰ ਐਂ ਕੱਢਣਾ ਇੰਨਾ ਸੌਖਾ ਨਹੀਂ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਆਇਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਇੱਥੇ ਲੜ ਰਹੇ ਨੇ? ਕਿ ਇਹ ਕਾਂਗਰਸ ਪਾਰਟੀ ਦਾ ਲੋਕ ਸਭਾ Bathinda ਏ ਦਾ ਕੈਂਡੀਡੇਟ ਹੈ, ਇਹਨਾਂ ਦੇ ਘਰ ਦੀ ਪਾਰਟੀ ਹੈ, ਘਰ ਹੀ ਬੈਠ ਕੇ ਚਿੱਠੀ ਲਿਖ ਕੇ ਫੜਾਉਣੀ ਹੈ, ਕਿਸੇ ਕੋਲੇ ਨਾ ਜਾਣਾ ਨਾ ਆਉਣਾ ਤੇ ਘੰਟੇ ਬਾਅਦ ਫੜਾ ਦਿੰਦੇ। ਇਹ ਤਾਂ ਹੁਣ ਇੱਕ ਮਾਹੌਲ ਬਣਾ ਰਹੇ ਨੇ, ਜੇ ਕਹਿਣਗੇ ਤਾਂ ਲੜੂੰਗੀ, ਨਹੀਂ ਤਾਂ ਮੈਂ ਇਲੈਕਸ਼ਨ ਵੀ ਨਹੀਂ ਲੜਦੀ। ਕਿਹਾ ਕਿ ਨਹੀਂ ਇਹ? ਇਸ ਇਸ ਚ ਕੀ ਹੁਣ ਰੀਡ ਬਿਟਵੀਨ ਦੀ ਲਾਈਨਸ।
Bathinda ਤੋਂ ਜਦੋਂ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਫਿਰ ਭਲਾ ਅਕਾਲੀ ਦਲ ਕਿਸ ਦਾ ਇੰਤਜ਼ਾਰ ਕਰ ਰਿਹਾ ਹੈ? ਇਹ ਸਵਾਲ ਕਾਂਗਰਸੀ ਉਮੀਦਵਾਰ Jeet mahinder Singh ਨੇ ਪੁੱਛਿਆ। ਸਵਾਲ ਖੜੇ ਕੀਤੇ ਨੇ ਕਿ ਕਿਉਂਕਿ ਅਕਾਲੀ ਦਲ ਦਾ ਆਤਮ ਵਿਸ਼ਵਾਸ ਘਟ ਗਿਆ, ਇਸ ਲਈ ਉਹ ਸਿਰਫ ਮਾਹੌਲ ਬਣਾ ਰਹੇ ਨੇ, ਉਮੀਦਵਾਰ ਦਾ ਐਲਾਨ ਕਰਨ 'ਚ ਦੇਰੀ ਕਰ ਰਹੇ ਨੇ।
ਕਿ Jeet mahinder Singh ਕੱਢਿਆ ਨਹੀਂ ਗਿਆ, Jeet mahinder Singh ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਰਿਜ਼ਾਈਨ ਕੀਤਾ ਸੀ। ਪਹਿਲੀ ਗੱਲ ਤਾਂ ਆਪਾਂ ਕਲੀਅਰ ਹੋ ਜਾਈਏ ਇਸ ਚੀਜ਼ 'ਚ, ਜੀਤ ਮਹਿੰਦਰ ਨੂੰ ਐਂ ਕੱਢਣਾ ਇੰਨਾ ਸੌਖਾ ਨਹੀਂ ਹੁੰਦਾ, ਠੀਕ ਹੈ ਨਾ? ਸੋ ਇਸ ਕਰਕੇ ਮੈਂ ਸਮਝਦਾ ਮੈਂ ਸਮਝਦਾ ਜੇ ਕੋਈ ਪੋਲੀਟੀਕਲ ਥਾਟ ਰੱਖਦਾ ਹੋਵੇ, this is the biggest political blunder the Akali Dal may have made in the last many many years. ਪਹਿਲੀ ਗੱਲ ਤਾਂ ਜੀ ਇਹ ਹੈ ਕਿ ਹਲੇ ਸ਼੍ਰੋਮਣੀ ਅਕਾਲੀ ਦਲ ਨੇ ਆਪਦਾ ਉਮੀਦਵਾਰ ਨਹੀਂ ਦਿੱਤਾ। If they were that confident,
ਬੀਬਾ ਜੀ ਨੇ ਕਹਿਤਾ Bathinda ਲੜਨਗੇ।
ਯਾਰ
ਗੱਲ ਕਰ ਲਓ, ਪੂਰੀ ਗੱਲ ਸੁਣ ਲਓ।
Biba ji is the president of Shiromani Akali Dal. ਮੈਨੂੰ ਜਵਾਬ ਦਿਓ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੈ? ਸੁਖਬੀਰ ਸਿੰਘ ਬਾਦਲ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਆਇਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਇੱਥੇ ਲੜ ਰਹੇ ਨੇ? ਇੱਥੇ ਤਾਂ ਸਾਰੇ ਬੈਠੇ ਆ। ਇਹ ਵੀ ਕਹਿ ਰਿਹਾ ਸੀ ਮੈਂ Bathinda ਏ ਦਾ ਚਾਹਵਾਨ ਆ, ਇਹ ਵੀ ਕਹਿ ਰਹੇ ਸੀ, ਇਹ ਵੀ ਕਹਿ ਰਹੇ ਸੀ, ਠੀਕ ਨਾ?
ਅਕਾਲੀ ਦਲ ਤੋਂ
ਕਾਂਗਰਸ ਤੋਂ, ਕਾਂਗਰਸ ਤੋਂ। ਪਰ ਇੱਕ ਨੂੰ ਮਿਲ ਗਈ ਨਾ ਜਦੋਂ ਸਾਡੇ ਪ੍ਰਧਾਨ ਨੇ ਫੈਸਲਾ ਕਰ ਲਿਆ। ਜੇ ਇੰਨਾ ਕੌਨਫੀਡੈਂਟ ਨੇ ਇੱਥੇ, ਤੇ ਪਹਿਲੀ ਲਿਸਟ ਆਈ, ਉਹਦੇ 'ਚ ਅਨਾਉਂਸ ਨਹੀਂ ਹੋਇਆ। ਉਸ ਤੋਂ ਬਾਅਦ ਮੇਰੇ ਤੇ ਕਿਰਪਾ ਹੋਈ, ਮੇਰਾ ਨਾਮ ਅਨਾਉਂਸ ਹੋ ਗਿਆ, ਘੰਟੇ ਬਾਅਦ ਕਰ ਦਿੰਦੇ। What were they waiting? ਜਦੋਂ Jeet mahinder Singh, ਇੱਕ ਮਿੰਟ, ਜਦੋਂ Jeet mahinder Singh ਦਾ ਕੈਂਡੀਡੇਚਰ ਅਨਾਉਂਸ ਹੋ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਲੋਕ ਸਭਾ Bathinda ਏ ਦਾ ਕੈਂਡੀਡੇਟ ਹੈ, ਇਹਨਾਂ ਦੇ ਘਰ ਦੀ ਪਾਰਟੀ ਹੈ, ਘਰ ਹੀ ਬੈਠ ਕੇ ਚਿੱਠੀ ਲਿਖ ਕੇ ਫੜਾਉਣੀ ਹੈ, ਕਿਸੇ ਕੋਲੇ ਨਾ ਜਾਣਾ ਨਾ ਆਉਣਾ ਤੇ ਘੰਟੇ ਬਾਅਦ ਫੜਾ ਦਿੰਦੇ। ਇਹ ਤਾਂ ਹੁਣ ਇੱਕ ਮਾਹੌਲ ਬਣਾ ਰਹੇ ਨੇ। ਤੁਸੀਂ ਉਹ ਸਟੇਟਮੈਂਟ ਪੂਰੀ ਨਹੀਂ ਪੜ੍ਹੀ। ਜੇ ਜੇ ਕਹਿਣਗੇ ਤਾਂ ਲੜੂੰਗੀ, ਨਹੀਂ ਤਾਂ ਮੈਂ ਇਲੈਕਸ਼ਨ ਵੀ ਨਹੀਂ ਲੜਦੀ। ਕਿਹਾ ਕਿ ਨਹੀਂ ਇਹ?
ਹਾਂਜੀ, ਬਿਲਕੁਲ।
ਇਸ ਇਸ ਚ ਕੀ ਹੁਣ ਰੀਡ ਬਿਟਵੀਨ ਦੀ ਲਾਈਨਸ, ਮੈਂ ਕਹਿੰਦਾ ਕਿ ਉਹਦੇ ਵਿੱਚ ਜਿਹੜਾ ਪਿਛਲਾ ਪੋਰਸ਼ਨ ਕਿਹਾ ਹੈ ਉਹ ਜ਼ਿਆਦਾ ਸੀਰੀਅਸਲੀ ਤੁਹਾਨੂੰ ਲੈਣਾ ਚਾਹੀਦਾ, ਅਗਲਾ ਨਹੀਂ।
Bathinda punjab ਦੀ ਹੌਟ ਸੀਟ ਹੈ। ਇੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਕਾਂਗਰਸ ਦੇ ਉਮੀਦਵਾਰ ਨੇ Jeet mahinder Singh ਤੇ ਬੀਜੇਪੀ ਦੇ ਉਮੀਦਵਾਰ ਨੇ ਪਰਮਪਾਲ ਕੌਰ। ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਲੱਖਾ ਸਿਧਾਣਾ ਨੂੰ ਟਿਕਟ ਦਿੱਤੀ ਹੈ। ਹਰਸਿਮਰਤ ਕੌਰ ਬਾਦਲ Bathinda ਤੋਂ ਸਿਟਿੰਗ ਐਮਪੀ ਨੇ ਤੇ ਉਹ ਕਹਿ ਚੁੱਕੇ ਨੇ ਕਿ Bathinda ਤੋਂ ਹੀ ਲੜਨ ਦੇ ਚਾਹਵਾਨ ਨੇ ਪਰ ਅਕਾਲੀ ਦਲ ਨੇ ਇਸ ਹੌਟ ਸੀਟ ਤੇ ਅਜੇ ਆਪਣੇ ਪੱਤੇ ਨਹੀਂ ਖੋਲੇ, ਇਸ ਲਈ ਵਿਰੋਧੀਆਂ ਨੂੰ ਤੰਜ ਕਸਣ ਦਾ ਮੌਕਾ ਮਿਲ ਗਿਆ।